ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਭੈਣਾਂ ਦੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਦੇ ਮੈਸੇਜ ਆ ਰਹੇ ਸੀ, ਜਿਹੜੇ ਸੂਟ ਆਪਾਂ ਅੱਜ ਲੈ ਕੇ ਆਏ ਆਂਗੇ। ਪਹਿਲਾਂ ਵੀ ਪਾਏ ਸੀ ਆਪਾਂ ਪਸ਼ਮੀਨੇ ਦੇ ਸੂਟ ਵਰਕ ਵਾਲੇ, ਤੇ ਉਦੋਂ ਸਿਰਫ ਆਪਣੇ ਕੋਲੇ ਦੋ ਸੂਟ ਆਏ ਸੀਗੇ ਜੀ, ਤੇ ਹੁਣ ਆਪਣੇ ਕੋਲੇ ਆਏ ਆ ਚਾਰ ਸੂਟ, ਚਾਰ ਕਲਰ ਆਏ ਆ ਵੱਖ-ਵੱਖ। ਤੇ ਜਿਹੜੀਆਂ ਭੈਣਾਂ ਨੂੰ ਇਹ ਸੂਟ ਪਸੰਦ ਆਏ ਸੀ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਦੇਖ ਸਕਦੇ ਹੋ, ਪਹਿਲਾ ਹੀ ਕਲਰ ਬਹੁਤ ਹੀ ਸੋਹਣਾ ਗਾ, ਇਹ ਜਾਮਨੀ ਸ਼ੇਡ ਦੇ ਵਿੱਚ ਆ ਗਿਆ ਥੋੜਾ ਜਿਹਾ, ਤੇ ਕੱਪੜਾ ਬਹੁਤ ਹੀ ਫਾਈਨ ਕੁਆਲਿਟੀ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ ਹੈਗਾ। ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਮੈਚਿੰਗ ਸੂਟ ਰਹਿਣਗੇ ਜੀ ਇਹ। ਆਪਾਂ ਡਿਟੇਲ ਤੁਹਾਨੂੰ ਸਾਰੀ ਦੱਸਾਂਗੇ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਵਰਕ ਹੋਇਆ ਹੈਗਾ। ਤੇ ਇਹਨਾਂ ਦੇ ਨਾਲ ਰਹਿਣਗੇ ਜੀ ਸਟਾਲ, ਸਲਵਾਰ ਆਉਣੀ ਹੈ ਪਲੇਨ, ਮੈਚਿੰਗ ਸੂਟ ਹੈਗੇ, ਨਾਲ ਦੀ ਸਲਵਾਰ ਆਊਗੀ ਪਲੇਨ। ਤੇ ਇਹ ਆਉਣਗੇ ਜੀ ਸਟਾਲ ਬਹੁਤ ਹੀ ਜ਼ਿਆਦਾ ਸੋਹਣੇ, 2.5-2.5 ਮੀਟਰ ਦੇ, ਹੈਵੀ ਕੱਪੜਾ, ਤਮੰਨਾ ਬ੍ਰਾਂਡ। ਆਪਾਂ ਤੁਹਾਨੂੰ ਬ੍ਰਾਂਡ ਵੀ ਚੈੱਕ ਕਰਾਉਣੇ ਆ। ਪਹਿਲਾਂ ਭੈਣਾਂ ਨੇ ਇਹ ਬਹੁਤ ਹੀ ਜ਼ਿਆਦਾ ਸੂਟ ਪਸੰਦ ਕੀਤੇ ਸੀਗੇ ਤੇ ਕਈ ਭੈਣਾਂ ਦੇ ਆਪਾਂ ਨੂੰ ਮੈਸੇਜ, ਸਕਰੀਨਸ਼ਾਟ ਆਏ ਸੀਗੇ। ਤੇ ਚਲੋ ਉਹ ਭੈਣਾਂ ਹੁਣ ਸੂਟ ਆਪਣੇ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ ਜੀ, ਜਿਹੜੀਆਂ ਨੂੰ ਚਾਹੀਦੇ ਸੀ ਭੈਣਾਂ ਨੂੰ ਸੂਟ ਇਹ। ਤੇ ਇਹ ਦੇਖ ਸਕਦੇ ਹੋ ਤੁਸੀਂ, ਇਹ ਤਮੰਨਾ ਬ੍ਰਾਂਡ ਦਾ ਸੂਟ ਰਹਿਣਾ ਜੀ। ਇਹ ਦੇਖੋ ਪਿੱਕ, ਇਸ ਤਰ੍ਹਾਂ ਸੂਟ ਬਣਨੇ ਆ ਇਹ। ਤੇ ਤਮੰਨਾ ਬ੍ਰਾਂਡ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ, ਬ੍ਰਾਂਡਡ ਕੱਪੜੇ ਹੈਗੇ ਬਹੁਤ ਸੋਹਣੇ। ਤੇ ਆਪਾਂ ਰੇਟ ਪਹਿਲਾਂ ਵਾਲਾ ਹੀ ਦੇਣਾ ਜੀ, 1000 ਰੁਪਇਆ। ਵਰਕ ਵੀ ਹੋਇਆ, ਸ਼ਾਲ ਵੀ ਨਾਲ ਆ ਸੂਟ ਦੇ, ਤੇ ਕੱਪੜਾ ਵੀ ਬਹੁਤ ਹੀ ਫਾਈਨ ਕੁਆਲਿਟੀ ਦਾ ਹੈਗਾ। ਇਹ ਮੋਹਰ ਕੰਨੀ ਤੇ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤਮੰਨਾ ਬ੍ਰਾਂਡ ਦੀ। ਬਰੀਕੀ ਦੇ ਨਾਲ ਦੇਖ ਸਕਦੇ ਹੋ ਤੁਸੀਂ, ਇੱਥੇ ਤਮੰਨਾ ਬ੍ਰਾਂਡ ਦੀ ਮੋਹਰ ਲੱਗੀ ਹੋਈ ਹੈ। ਤੇ ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ ਵੀ ਆਪਾਂ ਕੋਈ ਗਲਤ ਚੀਜ਼ ਦੇਵਾਂਗੇ। ਰੇਟ ਸਿਰਫ 1000 ਰੁਪਇਆ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਆਹ ਸੂਟ ਦੇ ਤਾਂ ਮੈਨੂੰ ਇੰਨੇ ਕੁ ਭੈਣਾਂ ਦੇ ਸਕਰੀਨਸ਼ਾਟ ਆਏ ਸੀ ਜੀ ਇਸ ਕਲਰ ਦੇ, ਬਹੁਤ ਹੀ ਜ਼ਿਆਦਾ। ਤੇ ਹੁਣ ਵੀ ਜਿਹੜੀ ਭੈਣ ਦੇ ਹਿੱਸੇ ਆ ਗਿਆ, ਆ ਗਿਆ, ਤੇ ਜਿਹੜਾ ਰਹਿ ਗਿਆ, ਰਹਿ ਗਿਆ। ਦੇਖ ਸਕਦੇ ਹੋ ਤੁਸੀਂ, ਕਿੰਨਾ ਹੀ ਪਿਆਰਾ ਕਲਰ ਹੈ ਇਹ, ਮੋਰ ਪੰਖੀਆ ਕਲਰ। ਬਹੁਤ ਜ਼ਿਆਦਾ ਸਕਰੀਨਸ਼ਾਟ ਆਏ ਸੀ ਇਸ ਸੂਟ ਦੇ ਆਪਾਂ ਨੂੰ, ਤਾਂ ਹੀ ਕਰਕੇ ਆਪਾਂ ਦੁਬਾਰਾ ਭੈਣਾਂ ਦੀ ਡਿਮਾਂਡ ਤੇ ਫੇਰ ਹਾਜ਼ਰ ਕੀਤੇ ਇਹ ਸੂਟ। ਦੇਖਦੇ ਚੱਲਿਓ ਜੀ, ਚਾਰ ਕਲਰ ਰਹਿਣਗੇ ਤੇ 2.5-2.5 ਮੀਟਰ ਦੇ ਨਾਲ ਸ਼ਾਲ ਰਹਿਣੇ ਹੈਗੇ ਲੰਬੇ ਚੌੜੇ। ਵਧੀਆ ਵਾਲੇ ਸ਼ਾਲ ਹੁੰਦੇ ਇਹ, ਸਟਾਲ ਨਹੀਂ ਹੁੰਦੇ, ਪਹਿਲਾਂ ਵੀ ਆਪਾਂ ਦੱਸਿਆ ਭੈਣਾਂ ਨੂੰ। ਤੇ ਇਹ ਦੇਖ ਸਕਦੇ ਹੋ ਜੀ ਤੁਸੀਂ, ਇਹ ਪਿੱਕ ਵਾਲਾ ਮਹਿੰਦੀ ਕਲਰ, ਕਿੰਨੀ ਸੋਹਣੀ ਫੋਟੋ ਬਣੀ ਹੋਈ ਹੈ।
ਸੇਮ ਕਲਰ ਆਏਗਾ ਮਹਿੰਦੀ। ਕਈ ਭੈਣਾਂ ਦੀ ਹੁੰਦੀ ਹੈ ਚੋਇਸ ਵੀ ਲਾਈਟ ਕਲਰ ਲੈਣੇ ਆ। ਦੇਖੋ ਜੀ ਤੁਸੀਂ, ਮਹਿੰਦੀ ਕਲਰ ਕਿੰਨਾ ਹੀ ਪਿਆਰਾ। ਸਲਵਾਰਾਂ ਸਾਰਿਆਂ ਦੀਆਂ ਪਲੇਨ ਆਉਣਗੀਆਂ ਨਾਲ। ਵਰਕ ਇੰਨਾ ਕੁ ਜ਼ਿਆਦਾ ਸੋਹਣਾ ਹੋਇਆ, ਜੇ ਤੁਸੀਂ ਸੂਈ ਲੈ ਕੇ ਪੱਟੋਗੇ ਤਾਂ ਵੀ ਪੱਟਿਆ ਨਹੀਂ ਜਾਣਾ ਇਹ, ਇੰਨੀ ਕੁਆਲਿਟੀ ਵਧੀਆ ਵਰਕ ਦੀ। ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੈ। ਸੇਮ ਹੀ ਡਿਜ਼ਾਈਨਿੰਗ ਸ਼ਾਲਾਂ ਦੀ ਰਹਿਣੀ ਹੈ ਜੀ, ਲੰਬੇ ਚੌੜੇ ਸ਼ਾਲ ਤੇ ਰੇਟ 1000 ਰੁਪਇਆ, ਫ੍ਰੀ ਸ਼ਿਪਿੰਗ ਦੇ ਨਾਲ। ਪਲੇਨ ਸਲਵਾਰਾਂ ਆਉਣਗੀਆਂ ਜੀ ਨਾਲ। ਇਹ ਆ ਗਿਆ ਜੀ ਚੌਥਾ ਕਲਰ, ਗ੍ਰੀਨ ਕਲਰ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਇਹ ਗ੍ਰੀਨ ਕਲਰ ਵੀ। ਬਹੁਤ ਸੋਹਣੇ ਕੱਪੜੇ ਹੈ ਜੀ ਇਹ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਆਈ ਹੈ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਰਕ ਹੋਇਆ। ਤੇ ਗ੍ਰੀਨ ਕਲਰ ਹੈ ਜੀ ਇਹ, ਡਾਰਕ ਗ੍ਰੀਨ ਕਹਿ ਦਿੰਨੇ ਆਪਾਂ। ਸਲਵਾਰਾਂ ਸੇਮ ਰਹਿਣਗੀਆਂ, ਸੇਮ ਹੀ ਸ਼ਾਲ ਆਉਣਗੇ। ਵੀਡੀਓ ਪੂਰੀ ਦੇਖੋ, ਆਪਾਂ ਬਿਨਾਂ ਸ਼ਾਲ ਤੋਂ ਵੀ ਤੁਹਾਨੂੰ ਸੂਟ ਦਿਖਾਉਣੇ ਆ ਆਲ ਓਵਰ। ਇਸ ਤੋਂ ਅੱਗੇ ਆਲ ਓਵਰ ਸੂਟ ਆਉਣਗੇ ਜੀ। ਤਿੰਨ ਕਲਰ ਹੈ ਇਹਨਾਂ ਦੇ ਵਿੱਚ ਵੀ, ਸੇਮ ਕੱਪੜਾ ਰਹਿਣਾ ਤਮੰਨਾ ਬ੍ਰਾਂਡ ਦਾ। ਇਹ ਵਿਦਆਊਟ ਵਰਕ ਤੋਂ ਆਲ ਓਵਰ ਸੂਟ ਹੈ। ਜਿਨ੍ਹਾਂ ਭੈਣਾਂ ਨੇ ਵਰਕ ਵਾਲੇ ਸੂਟ ਨਹੀਂ ਲੈਣੇ ਤੇ ਉਹ ਇਹ ਸੂਟ ਲੈ ਸਕਦੇ ਆ। ਘੱਟ ਰੇਂਜ ਦੇ ਸੂਟ ਚਾਹੀਦੇ ਹੁੰਦੇ ਆ ਭੈਣਾਂ ਨੂੰ। ਜਿਹੜਾ ਆਪਾਂ ਤੁਹਾਨੂੰ 1000 ਚ ਸੂਟ ਦਿੰਨੇ, 1500-1600 ਦੀ ਰੇਂਜ ਦਾ ਸੂਟ ਹੈ ਜੀ। ਜੇ ਤੁਸੀਂ ਸ਼ੋਰੂਮ ਤੋਂ ਲੈਣ ਜਾਓਗੇ ਤੇ ਆਪਾਂ ਸਿਰਫ ਤੁਹਾਨੂੰ 1000 ਰੁਪਏ ਚ ਦੇਤਾ। ਇਹ ਦੇਖ ਸਕਦੇ ਹੋ ਕਿੰਨਾ ਸੋਹਣਾ ਮਹਿੰਦੀ ਕਲਰ, ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ। ਚਾਰ ਕਲਰ ਆਏ ਸੀਗੇ, ਇੱਕ ਕਲਰ ਆਪਣਾ ਸੇਲ ਹੋ ਗਿਆ ਤੇ ਮਹਿੰਦੀ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ। ਇਹ ਵੀ ਤਮੰਨਾ ਬ੍ਰਾਂਡ ਦਾ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਸ਼ੱਕ ਨਾ ਰਵੇ ਤੁਹਾਨੂੰ। ਤਮੰਨਾ ਬ੍ਰਾਂਡ ਹੈ ਜੀ, ਦੇਖ ਸਕਦੇ ਹੋ ਤੁਸੀਂ, ਸਾਫ਼ ਲਿਖਿਆ ਹੋਇਆ। ਤੇ ਇਹਨਾਂ ਸੂਟਾਂ ਦਾ ਰੇਟ ਰਹਿਣਾ ਜੀ 600 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, 600 ਰੁਪਇਆ ਰੇਟ ਹੋਵੇਗਾ। ਇੱਕ ਮਹਿੰਦੀ ਕਲਰ ਆ ਗਿਆ ਜੀ ਤੇ ਦੂਸਰਾ ਆ ਗਿਆ ਜੀ ਜਾਮਨੀ ਕਲਰ। ਕਲਰ ਉਸੇ ਤਰ੍ਹਾਂ ਹੀ ਆਉਣਗੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਆ। ਡਿਜ਼ਾਈਨਿੰਗ ਪ੍ਰਿੰਟ ਵੱਖਰੇ ਆ ਇਹਨਾਂ ਦੇ ਤੇ ਇਹਨਾਂ ਦੇ ਨਾਲ ਸ਼ਾਲ ਹੈ ਨਹੀਂ, ਸਿਰਫ ਆਲ ਓਵਰ ਸੂਟ ਮਿਲਣਗੇ ਤੁਹਾਨੂੰ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਹੁਤ ਫਾਈਨ ਕੁਆਲਿਟੀ ਦਾ ਕੱਪੜਾ, ਬੁਰ ਬਿਲਕੁਲ ਨਹੀਂ ਆਊਗਾ ਇਹਦੇ ਉੱਤੇ ਤੇ ਕਲਰ ਬਹੁਤ ਹੀ ਪਿਆਰੇ ਆ ਜੀ। ਰੇਟ 600 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ।
ਤੇ ਆ ਗਿਆ ਜੀ ਤੀਸਰਾ ਕਲਰ। ਇਹ ਦੋ ਸੂਟ ਆਪਣੇ ਕੋਲੇ, ਜੇ ਕਿਸੇ ਨੂੰ ਇੱਕ ਨਾਲ ਦੇ ਦੋ ਸੂਟ ਚਾਹੀਦੇ ਤੇ ਉਹ ਵੀ ਲੈ ਸਕਦੇ ਹੋ ਤੁਸੀਂ। ਡਿਜੀਟਲ ਪ੍ਰਿੰਟ ਹੈ ਸਾਰਾ ਤਮੰਨਾ ਬ੍ਰਾਂਡ ਦਾ। ਇਹ ਦੋ ਸੂਟ ਰਹਿਣਗੇ, ਜਿਹੜੀ ਭੈਣ ਨੂੰ ਦੋ ਸੂਟ ਇੱਕੋ ਜਿਹੇ ਚਾਹੀਦੇ ਹੋਏ ਤੇ ਤੁਸੀਂ ਜਲਦੀ ਜਲਦੀ ਆਰਡਰ ਕਰ ਲਿਓ ਜੀ ਸਕਰੀਨਸ਼ਾਟ ਲੈ ਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੇ ਸੂਟ ਕਿੱਦਾਂ ਦੇ ਲੱਗੇ। ਤੇ ਭੈਣਾਂ ਤੱਕ ਵੀਡੀਓ ਜਰੂਰ ਅੱਗੇ ਪਹੁੰਚਾਇਆ ਕਰੋ ਤਾਂ ਕਿ ਭੈਣਾਂ ਦੇ ਫਾਇਦੇ ਹੋ ਸਕਣ। ਇਹ ਸਾਰੇ ਮਹਿੰਗੇ ਸੂਟ ਆ ਜਿਹੜੇ ਆਪਾਂ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you.